ਨੀਲੀ ਰਾਵੀ। ਇਸ ਨਸਲ ਦਾ ਪਿਛੋਕੜ ਸਾਂਝੇ ਪੰਜਾਬ ਵਿੱਚ ਰਾਵੀ ਅਤੇ ਸਤਲੁਜ ਦਰਿਆ ਦੇ ਵਿਚਕਾਰ ਦਾ ਹੈ। ਅਸਲ ਵਿੱਚ ਬਹੁਤ ਸਾਲ ਪਹਿਲਾਂ ਨੀਲੀ ਅਤੇ ਰਾਵੀ ਨਾਂ ਦੀਆਂ ਦੋ ਨਸਲਾਂ ਸਨ। ਨੀਲੀ ਨਸਲ ਸਤਲੁਜ ਦੇ ਕੰਢੇ ਤੇ ਮਿਲਦੀ ਸੀ, ਜਿਸ ਦਾ ਨਾਂ ਸਤਲੁਜ ਦਰਿਆ ਦੇ ਡੂੰਘੇ ਨੀਲੇ ਪਾਣੀ ਤੋਂ ਪਿਆ। ਰਾਵੀ ਨਸਲ ਰਾਵੀ ਦਰਿਆ ਦੇ ਕੰਢੇ ਤੋਂ ਮਿਲਦੀ ਸੀ। ਸਮਾਂ ਬੀਤਣ ਨਾਲ ਦੋਹਾਂ ਨਸਲਾਂ ਵਿੱਚ ਮਿਲਾਪ ਨਾਲ ਨਵੀਂ ਨਸਲ ਨੀਲੀ ਰਾਵੀ ਦਾ ਜਨਮ ਹੋਇਆ, ਜਿਸ ਨੂੰ ਇੱਕ ਅਲੱਗ ਨਸਲ ਦਾ ਦਰਜਾ ਦਿੱਤਾ ਗਿਆ। ਨੀਲੀ ਰਾਵੀ ਨਸਲ ਜ਼ਿਆਦਾਤਰ ਪੰਜਾਬ ਦੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹਿਆਂ ਵਿੱਚ ਮਿਲਦੀ ਹੈ ਅਤੇ ਪਾਕਿਸਤਾਨ ਦੇ ਲਾਹੌਰ, ਸ਼ੇਖੂਪੁਰਾ, ਫੈਸਲਾਬਾਦ, ਓਕਾੜਾ, ਸਾਹੀਵਾਲ, ਮੁਲਤਾਨ ਅਤੇ ਬਹਾਵਲਪੁਰ ਜ਼ਿਲ੍ਹਿਆਂ ਵਿੱਚ ਮਿਲਦੀ ਹੈ। ਇਸ ਨਸਲ ਦੇ ਪਸ਼ੂਆਂ ਦਾ ਰੰਗ ਕਾਲਾ, ਪੂਛ ਦੀ ਦੁੰਬ ਚਿੱਟੀ, ਕੱਦ ਦਰਮਿਆਨਾ, ਲੱਤਾਂ ਛੋਟੀਆਂ, ਸਿਰ ਬੱਗਾ, ਮੱਥਾ ਚੌੜਾ ਉੱਭਰਿਆ ਹੋਇਆ ਅਤੇ ਅੱਖਾਂ ਦੇ ਵਿਚਕਾਰੋਂ ਕੁਝ ਕੁ ਅੰਦਰ ਨੂੰ ਧਸਿਆ ਹੋਇਆ ਹੁੰਦਾ ਹੈ। ਸਰੀਰ ਪਿੱਛੋਂ ਵੇਖਣ ਤੇ ਚੌੜਾ ਤੇ ਅੱਗੇ ਵੱਲ ਨੂੰ ਪਤਲਾ ਤੇ ਵੱਡੇ ਫਰੇਮ ਵਾਲਾ ਹੁੰਦਾ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।